ਨਹੀਂ ਤੇ ਹੁਣ ਤੇ ਕੋਈ ਵਿਆਹ ਸ਼ਾਦੀ ਵੀ ਨਹੀਂ ਆਉਣਾ, ਕੋਈ ਪ੍ਰੋਗਰਾਮ ਨਹੀਂ ਹੈਗਾ ਅੱਗੇ, ਤੇ ਹੁਣ ਕਾਹਦੇ ਸੂਟ ਬਣਾਉਣੇ?
ਤੇ ਬਣਾਉਣੇ ਨਹੀਂ ਆ, ਗਰਮੀਆਂ ਆ ਗਈਆਂ, ਗਰਮੀਆਂ ਦੇ ਸੂਟ ਨਹੀਂ ਬਣਾਉਣੇ?
ਉਹ ਗਰਮੀਆਂ ਆ ਗਈਆਂ, ਕਿਤੇ ਸਾਲਾ ਸੂਰਜ ਦੀ ਮਾਸੀ ਦੇ ਮੁੰਡੇ ਦਾ ਵਿਆਹ ਆ ਗਿਆ ਵਾ ਵੀ ਤੁਸੀਂ ਸੂਟ ਪਾ ਪਾ ਜਾਣਾ ਉੱਥੇ। ਆਹ ਚੰਗਾ ਬਹਾਨਾ ਫੜਿਆ, ਇਸ ਗਰਮੀ ਆ ਗਈਆਂ ਸੂਟ ਬਣਾ ਲਓ, ਗਰਮੀ ਆ ਗਿਆ ਸੂਟ ਬਣਾ ਲਓ। ਗਰਮੀ ਤੇ ਆਈ ਵੀ ਨਹੀਂ ਸਾਲੀ ਅਜੇ।
ਤੇ ਉਸੇ ਹਿਸਾਬ ਨਾਲ ਬਣਾਵਾਂਗੇ, ਤੇ ਜਦੋਂ ਅੱਗੇ ਜ਼ਿਆਦਾ ਗਰਮੀ ਆਈ ਉਦੋਂ ਕਾਟਨ ਦੇ ਬਣਾ ਲਾਂਗੇ।
ਹਾਂ, ਉਸੇ ਹਿਸਾਬ ਨਾਲ ਬਣਾਓ। ਅਜੇ ਥੋੜੀ ਥੋੜੀ ਗਰਮੀ ਉਦਾਂ ਦੇ ਬਣਾ ਲਓ, ਜ਼ਿਆਦਾ ਗਰਮੀ ਪਊ ਉਦਾਂ ਦੇ ਬਣਾ ਲਿਓ, ਫਿਰ ਜ਼ਿਆਦਾ ਪਊ ਉਦਾਂ ਦੇ ਬਣਾ ਲਿਓ, ਫਿਰ ਗਰਮੀ ਘੱਟ ਹੋ ਜਾਣੀ ਆ, ਫਿਰ ਉਦਾਂ ਦੇ ਬਣਾ ਲਿਓ ਨਾ। ਹੋਰ ਤੇ ਕੋਈ ਕੰਮ ਨਹੀਂ ਹੈਗਾ ਦੁਨੀਆ ਤੇ, ਇਹੋ ਕੰਜਰਖਾਨੇ ਨੂੰ ਤੁਰੇ ਰਹੋ, ਗੱਲਾਂ ਮਾਰਨ ਦਾ ਹੀ ਮੇਰੇ ਨਾਲ।
ਤੇ ਬਣਾਉਣੇ ਨਹੀਂ ਆ, ਮੇਰੇ ਕੋਲ ਗਰਮੀਆਂ ਦੇ ਸੂਟ ਹੈ ਨਹੀਂ ਆ, ਸਾਰੇ ਪੁਰਾਣੇ ਆ।
ਆ ਪੁਰਾਣੇ ਹੋ ਗਏ ਆ, ਉਹ ਏਡੀ ਅਲਮਾਰੀ ਤੁੰਨੀ ਪਈ, ਉਹ ਕਿਉਂ ਨਹੀਂ ਪੈਂਦੇ ਨਹੀਂ ਉਹ?
ਨਹੀਂ, ਉਹ ਨਹੀਂ ਪੈਂਦੇ, ਨਵੇਂ ਬਣਾਉਣੇ ਆ।
ਆ ਨਵੇਂ ਬਣਾਉਣੇ ਆ। ਤੁਹਾਨੂੰ ਸਾਲਾ ਸੂਰਜ ਚਿੱਠੀਆਂ ਪਾਉਂਦਾ ਹਨਾ ਜਦੋਂ ਗਰਮੀ ਆਉਂਦੀ ਹੈ ਵੀ ਨਵੇਂ ਸੂਟ ਪਾ ਪਾ ਨਿਕਲਿਓ ਬਾਹਰ ਧੁੱਪੇ, ਨਹੀਂ ਤੇ ਮੈਂ ਨਾਰਾਜ਼ ਹੋ ਜਾਣਾ ਜੇ। ਗੱਲਾਂ ਮਾਰਨ ਦਾ ਹੀ ਮੇਰੇ ਨਾਲ। ਸਾਲਾ ਤੁਹਾਡਾ ਇਹੋ ਹੀ ਨਹੀਂ ਕੁੱਤਖਾਨਾ ਮੁੱਕਦਾ। ਸਾਡੇ ਲਈ ਕੋਈ ਨਹੀਂ ਗਰਮੀਆਂ ਸਰਦੀਆਂ। ਉਹ ਕੱਛੇ ਬਨੈਣ 'ਚ ਸਾਲਾ ਗਰਮੀਆਂ ਕੱਢ ਦੇਣੀਆਂ, ਉਹ ਗੰਦੀ ਜਿਹੀ ਜੈਕਟ ਪਾ ਕੇ ਸਾਰਾ ਸਿਆਲ ਕੱਢ ਦੇਣਾ ਲੋਈ ਦੀ ਬੁੱਕਲ ਮਾਰ ਕੇ।
ਮੈਨੂੰ ਨਹੀਂ ਪਤਾ, ਮੈਂ ਬਣਾਉਣੇ ਆ ਸੂਟ, ਮੈਂ ਜਾਣਾ ਵਾ ਬਾਜ਼ਾਰ।
ਆ ਜਾ ਬਾਜ਼ਾਰ, ਜਾ ਤੂੰ ਬਾਜ਼ਾਰ। ਉਦਾਂ ਕਿਤੇ ਮਾੜਾ ਜਿਹਾ ਧੁੱਪੇ ਕੰਮ ਕਹਿ ਦੋ ਤੁਹਾਨੂੰ ਕਰਨ ਨੂੰ ਜਨਾਨੀਆਂ ਨੂੰ, ਨਾਲ ਹੀ ਤੁਸੀਂ ਮੂੰਹ ਟੱਟ ਦੇਣਾ, ਨਾਲ ਹੀ ਮੌਤ ਪੈ ਜਾਣੀ ਤੁਹਾਨੂੰ। ਤੇ ਇਦਾਂ ਕੋਈ ਤੁਹਾਨੂੰ ਗਰਮੀ ਨਹੀਂ, ਇਦਾਂ ਐ ਉੱਡੀਆਂ ਫਿਰਦੀਆਂ, ਹਰਲ ਹਰਲ ਕਰਦੀਆਂ ਫਿਰਦੀਆਂ ਬਾਜ਼ਾਰਾਂ 'ਚ ਉੱਥੇ। ਗੱਲਾਂ ਮਾਰਨ ਦਾ ਹੀ ਮੇਰੇ ਨਾਲ। ਨਹੀਂ ਤੇ ਹੁਣ।